ਲਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਪਹਿਲੇ ਆਪਣੇ ਡੈਮ ਤੇ ਕਬਜ਼ਾ ਕਰ ਲਿਆ, ਹੁਣ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਦੇਖੋ, ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ ਆਓ, ਆਪਣੀ ਫੌਜ ਲੈ ਕੇ ਆਓ, ਜਿਹੜੀ ਲੜਾਈ ਲੜੇ, ਜਿਹੜੀ ਇਹਦੇ ਕਬਜ਼ੇ ਰੋਕੇ। ਸੋ ਮੈਂ ਸਟਰੋਂਗ, ਮੇਰੇ ਕੋਲੇ ਸ਼ਬਦ ਨਹੀਂ ਜਿਹਨਾਂ ਮੈਂ ਕਹਿ ਸਟਰੋਂਗਲੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕ ਓਵਰ ਕਰਨ ਦਾ, ਬਹੁਤ ਮਾੜਾ ਕੀਤਾ।
ਬਾਦਲ ਸਾਹਿਬ, ਲੱਗਦਾ ਸਾਰੀਆਂ ਪਾਰਟੀਆਂ ਨੂੰ, ਜਥੇਬੰਦੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਇਸ ਮੁੱਦੇ ਤੇ?
ਮੈਂ ਤਾਂ ਕਹਿੰਦਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ, ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ। ਲਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਪਹਿਲੇ ਆਪਣੇ ਡੈਮ ਤੇ ਕਬਜ਼ਾ ਕਰ ਲਿਆ, ਹੁਣ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਦੇਖੋ, ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ ਆਓ, ਆਪਣੀ ਫੌਜ ਲੈ ਕੇ ਆਓ, ਜਿਹੜੀ ਲੜਾਈ ਲੜੇ, ਜਿਹੜੀ ਇਹਦੇ ਕਬਜ਼ੇ ਰੋਕੇ। ਸੋ ਮੈਂ ਸਟਰੋਂਗ, ਮੇਰੇ ਕੋਲੇ ਸ਼ਬਦ ਨਹੀਂ ਜਿਹਨਾਂ ਮੈਂ ਕਹਿ ਸਟਰੋਂਗਲੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕ ਓਵਰ ਕਰਨ ਦਾ, ਬਹੁਤ ਮਾੜਾ ਕੀਤਾ।
ਬਾਦਲ ਸਾਹਿਬ, ਲੱਗਦਾ ਸਾਰੀਆਂ ਪਾਰਟੀਆਂ ਨੂੰ, ਜਥੇਬੰਦੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਇਸ ਮੁੱਦੇ ਤੇ?
ਮੈਂ ਤਾਂ ਕਹਿੰਦਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ, ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ। ਲਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਪਹਿਲੇ ਆਪਣੇ ਡੈਮ ਤੇ ਕਬਜ਼ਾ ਕਰ ਲਿਆ, ਹੁਣ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਦੇਖੋ, ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ ਆਓ, ਆਪਣੀ ਫੌਜ ਲੈ ਕੇ ਆਓ, ਜਿਹੜੀ ਲੜਾਈ ਲੜੇ, ਜਿਹੜੀ ਇਹਦੇ ਕਬਜ਼ੇ ਰੋਕੇ। ਸੋ ਮੈਂ ਸਟਰੋਂਗ, ਮੇਰੇ ਕੋਲੇ ਸ਼ਬਦ ਨਹੀਂ ਜਿਹਨਾਂ ਮੈਂ ਕਹਿ ਸਟਰੋਂਗਲੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕ ਓਵਰ ਕਰਨ ਦਾ, ਬਹੁਤ ਮਾੜਾ ਕੀਤਾ।
ਬਾਦਲ ਸਾਹਿਬ, ਲੱਗਦਾ ਸਾਰੀਆਂ ਪਾਰਟੀਆਂ ਨੂੰ, ਜਥੇਬੰਦੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਇਸ ਮੁੱਦੇ ਤੇ?
ਮੈਂ ਤਾਂ ਕਹਿੰਦਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ, ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ। ਲਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਪਹਿਲੇ ਆਪਣੇ ਡੈਮ ਤੇ ਕਬਜ਼ਾ ਕਰ ਲਿਆ, ਹੁਣ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਦੇਖੋ, ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ ਆਓ, ਆਪਣੀ ਫੌਜ ਲੈ ਕੇ ਆਓ, ਜਿਹੜੀ ਲੜਾਈ ਲੜੇ, ਜਿਹੜੀ ਇਹਦੇ ਕਬਜ਼ੇ ਰੋਕੇ। ਸੋ ਮੈਂ ਸਟਰੋਂਗ, ਮੇਰੇ ਕੋਲੇ ਸ਼ਬਦ ਨਹੀਂ ਜਿਹਨਾਂ ਮੈਂ ਕਹਿ ਸਟਰੋਂਗਲੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕ ਓਵਰ ਕਰਨ ਦਾ, ਬਹੁਤ ਮਾੜਾ ਕੀਤਾ।
ਬਾਦਲ ਸਾਹਿਬ, ਲੱਗਦਾ ਸਾਰੀਆਂ ਪਾਰਟੀਆਂ ਨੂੰ, ਜਥੇਬੰਦੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਇਸ ਮੁੱਦੇ ਤੇ?
ਮੈਂ ਤਾਂ ਕਹਿੰਦਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ, ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ। ਲਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਪਹਿਲੇ ਆਪਣੇ ਡੈਮ ਤੇ ਕਬਜ਼ਾ ਕਰ ਲਿਆ, ਹੁਣ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਦੇਖੋ, ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ ਆਓ, ਆਪਣੀ ਫੌਜ ਲੈ ਕੇ ਆਓ, ਜਿਹੜੀ ਲੜਾਈ ਲੜੇ, ਜਿਹੜੀ ਇਹਦੇ ਕਬਜ਼ੇ ਰੋਕੇ। ਸੋ ਮੈਂ ਸਟਰੋਂਗ, ਮੇਰੇ ਕੋਲੇ ਸ਼ਬਦ ਨਹੀਂ ਜਿਹਨਾਂ ਮੈਂ ਕਹਿ ਸਟਰੋਂਗਲੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕ ਓਵਰ ਕਰਨ ਦਾ, ਬਹੁਤ ਮਾੜਾ ਕੀਤਾ।
ਬਾਦਲ ਸਾਹਿਬ, ਲੱਗਦਾ ਸਾਰੀਆਂ ਪਾਰਟੀਆਂ ਨੂੰ, ਜਥੇਬੰਦੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਇਸ ਮੁੱਦੇ ਤੇ?
ਮੈਂ ਤਾਂ ਕਹਿੰਦਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ, ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ।